ਉਹ ਸਾਡੇ ਵਾਲਾ ਚੌਰਾ ਨਹੀਂ ਆਉਂਦਾ।
ਉਹ ਭਾਈ, ਤੇਰਾ ਪਿਓ ਹੈ ਯਾਰ, ਐ ਕਿਉਂ ਬ- ਕਰਦਾ?
ਤੇ ਫਿਰ ਜੇ ਧੱਕੇ ਖਾਣ ਦੀ ਕੀ ਜ਼ਰੂਰਤ ਹੈ ਇਹਨੂੰ ਦੁਪਹਿਰੇ? ਟਿਕਦਾ ਹੀ ਨਹੀਂ ਬਸ।
ਤਾਂ ਕੋਈ ਨਹੀਂ, ਪਿਓ ਹੈ ਤੇਰਾ।
ਕੀ ਯਾਰ, ਮੂਡ ਆਫ ਕਰਤਾ। ਨਾ ਟਿਕਿਆ ਨਾ ਗਿਆ ਘਰੇ।
ਆ ਸਾਹ ਚੜ ਗਿਆ।
ਸਾਹ ਤਾਂ ਚੜਨਾ ਹੀ ਹੈ ਬਾਬਾ, ਦੌਰਾ ਨਾ ਪੈ ਗਿਆ ਤੈਨੂੰ। ਬਹਿ ਜਾ ਇੱਧਰ।
ਮੈਂ ਨਦੀ ਕਿਨਾਰੇ ਰੋਖਾ ਪੁੱਤ, ਤੇਰਾ ਕਿੱਦੇ ਰੁੜ ਜਾਣਾ ਸਤਿਗੁਰ ਦੇ ਚਰਨਾਂ 'ਚ।
ਕੀ ਪਤਾ ਉਹ ਦਿਨ ਕਦੋਂ ਆਊਗਾ।
ਨਿੱਕੇ ਨਿੱਕੇ ਹੁੰਦੇ ਸਾਂ ਪੁੱਤ, ਪਿਓ ਮਰ ਗਿਆ ਸੀ, ਹੱਥੀਂ ਹਲ ਵਾਹੁੰਦੇ ਰਹੇ ਐ, ਮੋਹਾ ਖੇਤ ਨਾ ਬਾਜੀ ਜਾ ਉੱਠਿਆ। ਪਾਣੀ ਦੀ ਘੁੱਟ ਫੜਾ ਦੇ ਪੁੱਤ।
ਉਹ ਫੜਾ ਯਾਰ ਜਲੂਆ ਜੇ ਹੈ ਤਾਂ।
ਦਵਾਈ ਲਿਆ ਦਿੰਦਾ,
ਕੀ ਕਰਦਾ?
ਉਹ ਦਵਾਈ ਮੁੱਕੀ ਪਈ।
ਉਹ ਕੁਛ ਨਹੀਂ ਹੁੰਦਾਗਾ, ਪੰਜ ਸੱਤ ਦਿਨ ਨਹੀਂ ਹੁਣ ਮੰਡੀ ਜਾਈਦਾਗਾ।
ਵਾਹਿਗੁਰੂ।
ਦਵਾਈ ਲੈਣੀ ਨਹੀਂ ਕਰਨੀ ਨਹੀਂ, ਫਿਰ ਇੱਥੇ ਹੀ ਪਈ ਰਹਿੰਦੀ ਹੈ। ਵੇ ਖੜੇ ਆਸ਼ੇ ਨੂੰ ਕੰਬੀ ਜਾਂਦਾ ਹੈ ਤੇ ਬਿਨਾਂ ਵਜ੍ਹਾ ਹੀ ਉਹਦੇ ਚੱਕ ਪਿਆ।
ਪਾਣੀ ਹੋਕ ਨਾ ਕੀੜੇ ਵਿੱਚ ਗਏ।
ਹੋਰ?
ਬਸ ਜਿਉਂਦਾ ਰਹਿ ਸ਼ੇਰਾ। ਮੈਂ ਬਹੁਤ ਔਖਾ, ਦੋ ਦਿਨ ਹੋ ਗਏ, ਮੈਨੂੰ ਦਵਾਈ ਲਿਆ ਦੇ ਪੁੱਤ।
ਮੈਂ ਤੈਨੂੰ ਇੱਕ ਵਾਰੀ ਕਹਿਤਾ, ਮੈਥੋਂ ਛੇ ਸੱਤ ਦਿਨ ਨਹੀਂ ਜਾਈਦਾ। ਅਸੀਂ ਯਾਰਾਂ ਬੇਲੀਆਂ ਨੇ ਜਾਣਾ ਕੋਈ ਫਿਲਮ ਫਿਲਮ ਦੇਖਣ, ਉਦੋਂ ਲੈ ਜਾ ਦੂੰਗਾ। ਮਨ ਦਮ ਤੇਰਾ ਮੱਥਾ ਉਦੋਂ।
ਐ ਨਾ ਬੋਲਿਆ ਕਰ ਪੁੱਤ, ਭੈੜਾ ਲੱਗਦਾ।
ਇਹ ਮਾਂ ਪਿਓ ਨਹੀਂ ਮਿਲਦਾ, ਜਿੱਦੇ ਅੱਖਾਂ ਮੀਚ ਗਿਆ ਉਹਦੇ ਯਾਦ ਆਊਗਾ ਤੈਨੂੰ।
ਮੇਰੇ ਤਾਂ ਕੋਈ ਯਾਦ ਨਹੀਂ ਆਉਂਦਾ। ਹਾਂ,
ਨਿੱਕੇ ਜਿਹੇ ਦਾ ਪਿਓ ਮਰ ਗਿਆ, ਤਰਸਦੇ ਆ ਮਾਂ ਪਿਓ ਨੂੰ।
ਨਾਲੇ ਦੋ ਗੱਲਾਂ ਸੁਣ ਲੈ ਮੇਰੀਆਂ। ਇੱਕ ਤਾਂ ਮੇਰੇ ਮੁੰਡੇ ਨੂੰ ਚੱਕਿਆ ਨਾ ਕਰ, ਸੁਣ ਗਿਆ? ਉਹਨੂੰ ਖੰਘ ਲਾਏਗਾ ਮੈਂ, ਕਹਿੰਦੀ ਕੀ ਬਿਮਾਰੀ ਲੱਗੀ ਹੈ ਤੈਨੂੰ।
ਮੂਲ ਨਾ ਵਿਆਜ ਪਿਆਰਾ ਹੁੰਦਾ ਪੁੱਤ। ਕੱਲੇ ਬਣਾ ਬਣਾ ਚੀਜ਼ਾਂ ਖਾਈ ਜਾਂਦੇ। ਮੈਂ ਕਦੇ ਆਖਿਆ ਡਰਦਾ ਕਲੇਸ਼ ਨਾ ਪੈ ਜੇ।
ਮੁੜ ਕੇ ਮੁੜ ਕੇ ਹੋਰਾਂ ਕੋਲੇ ਭੰਡੇਗਾ ਤਾਂ ਤਾਂ ਨਹੀਂ ਦਿੰਦੇ। ਖੰਘ ਲੱਗੀ ਤਾਂ ਆਖ ਦੂ ਮੈਨੂੰ ਫ- ਫਲਾਨੀ ਚੀਜ਼ ਦੇਤੀ ਸੀ। ਤੇਰਾ ਕੀ ਪਤਾ, ਤੂੰ ਐਂ ਆਖਦੇ ਜ਼ਹਿਰ ਹੀ ਦੇਤਾ।
ਜਿਉਂਦੇ ਜੀ ਦਾ ਤਾਂ ਜੀ ਕਰਦਾ ਪੁੱਤ। ਹੁਣ ਤੜਕੇ ਦਾ ਕਿਸੇ ਨੇ ਰੋਟੀ ਨਹੀਂ ਪੁੱਛਿਆ। ਚਾਰ ਕਿੱਲਿਆਂ ਤੋਂ ਅਠਾਰਾਂ ਬਣਾ ਕੇ ਦਿੱਤੀ।
ਯਾਰ ਸਾਰੀ ਦੁਨੀਆ ਹੀ ਬਣਾ ਕੇ ਦਿੰਦੀ ਐ, ਹਰੇਕ ਦਾ ਹੀ ਪਿਓ ਬਣਾ ਕੇ ਦਿੰਦਾ। ਪਹਿਲੇ ਮੈਨੂੰ ਐਂ ਦੱਸ, ਕੱਲ ਰੋਟੀ ਮੰਗ ਖੜਾ ਸਾਂ, ਟੁਕੜੇ ਭਾਲਦਾ ਦੁਪਹਿਰੇ ਤੂੰ, ਮੇਰੇ ਘਰ ਵਾਲੀ ਸੁੱਤੀ ਪਈ ਸੀ ਏਸੀ 'ਚ, ਉਹਨੂੰ ਕਿਉਂ ਉਠਾਇਆ ਤੂੰ? ਹਿੰਮਤ ਤੇਰੀ ਇੰਨੀ?
ਧੀ ਬਣਾ ਕੇ ਲਿਆਇਆ ਪੁੱਤ, ਆਪਦੀ ਧੀ ਤੋਂ ਰੋਟੀ ਨਹੀਂ ਮੰਗ ਸਕਦਾ ਯਾਰ ਮੈਂ ਹੁਣ ਰੋਟੀ ਜੋਗਾ ਵੀ ਨਹੀਂ। ਨਾਲੇ ਮੇਰਾ ਪੱਖਾ ਖਰਾਬ ਹੋਇਆ ਪਿਆ, ਉਹ ਤਾਂ ਠੀਕ ਕਰਾ ਦਿੰਦਾ ਪੁੱਤ।
ਗਰਮੀ ਚੰਗੀ ਐ ਸਗੋਂ ਇਸ ਬਿਮਾਰੀ ਵਾਸਤੇ, ਕੁਛ ਨਹੀਂ ਹੁੰਦਾ ਚਾਰ ਦਿਨ।
ਮੱਛਰ ਬਲੜਦਾ ਪੁੱਤ।
ਕੌਣ ਲਾਵੇ ਹੁਣ ਬਾਰਾਂ ਸੌ ਰੁਪਈਆ ਨਵੇਂ ਤੇ? ਫਰਮਾਇਸ਼ਾਂ ਹੀ ਫਰਮਾਇਸ਼ਾਂ, ਫਰਮਾਇਸ਼ਾਂ ਹੀ ਫਰਮਾਇਸ਼ਾਂ। ਘਰੇ ਵੀ ਨਹੀਂ ਲਹੂ ਪੀਣੋਂ ਹਟਦਾ, ਹੁਣ ਖੇਤ ਚ ਆ ਗਿਆ ਲਹੂ ਪੀਣ।
ਜਿੱਦੇ ਨਾ ਹੋਇਆ ਯਾਦ ਆਊਂਗਾ।
ਮੇਰੇ ਨਹੀਂ ਆਉਂਦਾ,
ਹੁਣ ਤਾਂ ਚੱਕ ਲੈ ਵਾਹਿਗੁਰੂ,
ਕੀ ਪਤਾ ਕਦੋਂ ਆਊਗਾ ਟਾਈਮ ਉਹ।
ਤੇਰਾ ਪੁੱਤ ਤੇਰੀ ਸੇਵਾ ਕਰੇ, ਮੈਂ ਰੱਬ ਤੋਂ ਮੰਗਦਾ ਪੁੱਤ। ਓਏ ਹੁਣ ਤਾਂ ਅਸੀਰੀਆਂ ਦੇ ਸਾਹਮਣੇ ਵੀ ਹਿਆ ਲੈਂਦਾ ਪੁੱਤ, ਉਹ ਡਰਦਾ ਰੋਟੀ ਨਹੀਂ ਮੰਗਦਾ ਪੁੱਤ।
ਫਫੜੇ ਜੇ ਨਾ ਲਾ ਐਵੇਂ, ਸੁਣ ਗਿਆ? ਮੇਰਾ ਪੁੱਤ ਨਾ ਜਦੋਂ ਜਵਾਨ ਹੋਇਆ ਨਾ, ਉਹ ਉਹ ਸੇਵਾ ਕਰੂਗਾ, ਕਿਉਂਕਿ ਮੈਂ ਪਿਓ ਉਹ ਜਿਹਾ ਨਹੀਂਗਾ।
ਚੱਕ ਲਾ ਬਾਈ। ਉਹ ਮੈਂ ਤਾਂ ਕਦੇ ਚੰਗੀ ਮਾੜੀ ਨਹੀਂ ਕਹੀ ਪੁੱਤ ਤੁਹਾਨੂੰ ਓਏ,
ਕਹੀ ਨਹੀਂ ਚੰਗੀ ਮਾੜੀ ਇਹਨੇ।
ਮੈਂ ਤਾਂ ਕਦੇ ਕਿਸੇ ਦਾ ਮਾੜਾ ਹੀ ਨਹੀਂ ਸੀ ਕਰਿਆ। ਤੇਰੀ ਮਾਂ ਮੁੱਕੀ, ਮੈਂ ਰੱਬ ਨੂੰ ਤਾਨੇ ਦਿੱਤੇ, ਮੈਂ ਕਿਹਾ ਜਵਾਕਾਂ ਦੀ ਮਾਂ ਖੋਲੀ, ਪਰ ਆਹ ਦਿਨ ਦੇਖਣ ਨੂੰ ਮੈਂ ਹੁਣ ਸ਼ੁਕਰ ਮਨਾਉਣਾ ਰੱਬ ਦਾ, ਤੂੰ ਉਹਨੂੰ ਚੱਕ ਲਿਆ।
ਮੇਰੀ ਗੱਲ ਸੁਣ, ਮੇਰਾ ਬੇਲੀ ਆਇਆ ਸੁਖਚਰਨ ਪਰਸੋਂ ਘਰੇ, ਤੂੰ ਉਹਨੂੰ ਕਿਉਂ ਆਖਿਆ ਵੀ ਸਿੱਧਾ ਹੀ ਘਰੇ ਟੱਪ ਗਿਆ?
ਮੈਂ ਦੁਨੀਆ ਦੇਖੀ ਐ ਪੁੱਤ, ਮੈਂ ਦੁਨੀਆ ਦੇਖੀ। ਤੇਰੇ ਨਾਲ ਉਹਦੀ ਲਿਹਾਜ਼ ਹੈ, ਫੋਨ ਮੋਬਾਈਲ ਤੇਰੇ ਕੋਲੇ। ਮੈਨੂੰ ਪੁੱਛਿਆ ਬਾਬਾ, ਮੈਂ ਤੇਰਾ ਨਾਂ ਲਿਆ
ਹੂੰ
ਵੀ ਮੰਦਰ ਹੈ? ਮੈਂ ਆਖਿਆ ਉਹ ਘਰੇ ਨਹੀਂ, ਤੇ ਗਾਂ ਮੂੰਹ ਚੱਕੀ ਜਾਵੇ। ਬੁੜੀਆਂ ਕੁੜੀਆਂ ਸੌ ਬੇਪਰਦਾ ਹੁੰਦੀਆਂ ਪੁੱਤ, ਉਹਦਾ ਹੱਕ ਬਣਦਾ। ਯਾਰ ਬੋਲ ਮਾਰ ਕੇ ਉੱਥੋਂ ਮੁੜ ਜਾਂਦਾ ਜਿਹੜਾ ਯਾਰ ਹੁੰਦਾ, ਤੇ ਤੂੰ ਮੇਰੇ 'ਚ ਹੀ ਗਣਾ ਕੱਢੀ ਜਾਂਦਾ ਯਾਰ।
ਉਹ ਤੈਨੂੰ ਹੀ ਅਕਲ ਹੈ ਨਹੀਂ ਕਿ ਉਹ ਯਾਰਾਂ ਦਾ ਯਾਰ ਹੈ,
ਚੱਲ ਮੈਂ ਗਾਹ ਤੋਂ ਨਹੀਂ ਕਹਿੰਦਾ ਪੁੱਤ, ਮੈਨੂੰ ਦਵਾਈ ਲਿਆ ਦੇ।
ਤੇ ਆਖਣ ਵੀ ਨਾ ਮੈਂ ਦੇਣਾ, ਫਿਰ ਮੈਂ ਨਹੀਂ ਦੇਖਣਾ ਹੀ ਪਿਓ ਹੈ ਕੁਛ ਸੁਣ ਖਾਏਗਾ ਫਿਰ। ਆ ਕੀ ਬਾਰਾਂ ਪੰਦਰਾਂ ਕਿੱਲੇ ਪੈਲੀ ਹੋਰ ਬਣਾਤੀ, ਹੁਣ ਖੜੇ ਨਹੀਂ ਛੱਡਦਾ। ਜਦੋਂ ਕਿਤੇ ਗੱਲ ਹੁੰਦੀ ਉਹਦੀ ਇੰਨੀ ਬਣਾਤੀ ਇੰਨੀ ਬਣਾਤੀ ਬਣਾਤੀ ਇਹ ਨੇ।
ਪੁੱਤ ਮੈਨੂੰ ਸਾਹਮਣੇ ਗਾਲ ਨਾ ਕੱਢਿਆ ਕਰ ਯਾਰ, ਕੱਲੇ ਨੂੰ ਕੱਢ ਲਿਆ ਕਰ, ਮੈਨੂੰ ਦੁੱਖ ਆਉਂਦਾ ਯਾਰ।
ਚੰਗਾ ਰੋਕੇ ਫਫੜੇ ਜੇ ਨਾ ਕਰ। ਉਹ ਚਾਹ ਧਰ ਲਈ ਆ ਡੱਫੇ ਦਾ ਮੰਡਾ
ਧਰ ਲਈ ਬਈ, ਬੰਦਾ ਤੋਂ ਬੁੜੀ ਜਾਂਦੀ।
ਕੋਈ ਰੋਟੀ ਪਈ ਆ ਤਾਂ ਪੁੱਤ। ਵਾਹਿਗੁਰੂ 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 ਵਾਹਿਗੁਰੂ
ਉਹ ਦੇ ਉਹਨੂੰ ਦੋ ਬੁਰਕੀਆਂ।
ਠਹਿਰ ਜਾ, ਚਾਹ ਦੇ ਨਾਲ ਫੜਾ ਦਿੰਦੇ ਆ।
ਵਾਹਿਗੁਰੂ।
ਹੈਲੋ, ਹਾਂ ਉਹ ਕਿਵੇਂ ਸਾਡੂਗਾ? ਅੱਛਾ ਬੁੱਧਵਾਰ ਨੂੰ ਆਉਂਗੇ, ਚੱਲ ਵਧੀਆ, ਮੈਂ ਖਾਵਾਂ ਪੀਵਾਂਗੇ, ਚੰਗਾ ਚਿਕਨ ਚੁੱਕ ਲਿਆਵਾਂਗੇ ਯਾਰ। ਹੋਰ ਮੈਂ ਕਿਹੜਾ ਲਿਆਵਾਂ ਕਿਹੜੀ?
ਐਵੇਂ ਖਰਚਾ ਨਹੀਂ ਕਰੀਦਾ ਪੁੱਤ,
ਹਾਂ
ਸੁਣਦਾ ਨਹੀਂ ਤੈਨੂੰ।
ਵਿੱਚ ਬੋਲਣਾ ਜ਼ਰੂਰੀ ਹੈ? ਭੌਂਕੀ ਜਾਂਦਾ ਮੈਂ। ਮੇਰਾ ਸਾਡੂ ਹੈ, ਮੇਰੀ ਸਾਲੀ ਨੇ ਆਉਣਾ।
ਮੈਂ ਤਾਂ ਖਰਚਾ ਹੀ ਕਿਹਾ ਪੁੱਤ,
ਦਸ ਹਜ਼ਾਰ ਵੀ ਲੱਗ ਜੇ ਮੇਰਾ, ਤੈਨੂੰ ਦੱਸ ਕੀ। ਹਾਂ ਮੈਂ ਡੀਕੂ ਹਾਂ ਫਿਰ, ਚੰਗਾ।
ਦਵਾਈ ਲਿਆ,
ਹਾਂ ਠੀਕ ਆ, ਓਕੇ।
ਰੋਟੀ ਦੇ ਦਿੰਦਾ ਪੁੱਤ, ਦੰਦ ਨਹੀਂ ਕੰਮ ਕਰਦੇ ਫਿਰ।
ਉਹ ਫੜਾ ਓਏ,
ਲੈ ਬਾਈ ਫੜਾ ਦੇ।
ਆ ਲੈ ਝੁਲਸ ਲੈ।
ਇਹਦਾ ਅੰਨ ਦਾ ਨਰਾਦਰ ਨਹੀਂ ਕਰੀਦਾ ਪੁੱਤ।
ਹਾਂ ਅੱਛਾ ਅੱਛਾ, ਉਹ ਨਹੀਂ ਉਹ ਕੱਟਿਆ ਗਿਆ ਸੀ।
ਪਿਓ ਹੈ ਫੇਰ ਵੀ ਐ ਤਾਂ ਕੁੱਤੇ ਨੂੰ ਨਹੀਂ ਪਾਉਂਦੇ ਜਿਵੇਂ ਤੂੰ ਸੁੱਟਤੀ ਰੋਟੀ ਚੱਕ ਕੇ।
ਤੇ ਤੂੰ ਕੁੱਤੇ ਵਾਂਗੂ ਭੌਂ ਕਿਉਂ ਭੌਂਕੀ ਜਾਂਦਾ ਹੈ?
ਹਾਂ ਚੰਗਾ ਭਾਈ, ਕਰ ਲਾ ਜਿਵੇਂ ਕਰਨਾ।
ਮੈਨੂੰ ਨਹੀਂ ਪਤਾ ਵੀ ਪਿਓ ਚੰਗਾ ਮੇਰਾ ਕਿ ਮਾੜਾ ਹੈ।
ਵੇਖ ਕਿੰਨੀ ਜ਼ਮੀਨ ਬਣਾਤੀ ਤੁਹਾਨੂੰ।
ਯਾਰ ਮੇਰੀ ਗੱਲ ਸੁਣੋ, ਜੇ ਤਾਂ ਜੇ ਟੋਕਾ ਟਕਾਈ ਕਰਨੀ ਹੈ ਨਾ ਤੇ ਕੱਲ ਤੋਂ ਨਾ ਆਈ,
ਹਾਂ ਦਰਵੇਸ਼ ਆ। ਚੱਲ ਨਹੀਂ ਆਉਂਦਾ ਯਾਰ, ਮੇਰੇ ਹਿਸਾਬ ਕਰ ਦੇ।
ਕਰ ਦੂੰਗਾ।
ਹਾਂ।
ਹਾਂ।
ਕੋਈ ਚਾਰ ਦੀ ਫਾੜੀ ਧਰ ਦਿੰਦੇ ਪੁੱਤ।
ਉਹ ਖੇਤ ਹੈਗਾ, ਝੁਲਸ ਲੈ ਜੇ ਝੁਲਸਣੀ ਹੈ ਤਾਂ, ਕਿ ਚਿਕਨ ਮੰਗਾਵਾਂ ਤੇਰੇ ਵਾਸਤੇ ਹੁਣ?
ਮੈਂ ਖਾਣ ਵੇਲੇ ਨਹੀਂ ਖਾਦਾ ਚਿਕਨ ਪੁੱਤ, ਦੰਦ ਹੈ ਨਹੀਂ।
ਬੇਪਖੰਡ ਕਰਦਾ, ਬੇਪਖੰਡ ਕਰਦਾ, ਆਰਾਮ ਨਾਲ ਖਾਈ ਦੀ ਨਹੀਂ ਰੋਟੀ ਤੇਥੋਂ। ਕਿਉਂ ਲਹੂ ਪੀਣਾ ਤੂੰ? ਹੈਲੋ, ਹਾਂ, ਕਿਵੇਂ ਸੁਖਦੇਵ? ਅੱਜ ਹੈ ਫਾਦਰ ਡੇ? ਸੱਚੀ? ਅੱਛਾ, ਤੈਨੂੰ ਫੋਨ ਆਏ ਵੀ ਉਹਨੇ ਪਾਇਆ ਨਹੀਂ ਆਪਣਾ ਪੋਸਟ ਹੈ। ਮੈਂ ਹੁਣ ਪਾ ਦੇਣਾ ਯਾਰ, ਕਮਾਲ ਦੀ ਗੱਲ ਹੈ।
ਦੇਖੀ ਆ ਦੇਖੀ ਆ ਕਿ।
ਤੇ ਹੋਰ ਹਾਂ ਯਾਰ, ਮੈਂ ਭੁੱਲ ਗਿਆ, ਗਲਤੀ ਹੋ ਗਈ, ਮੇਰੇ ਤਾਂ ਫਾਲੋਅਰ ਹੀ ਬੜੇ ਆ। ਕੋਈ ਨਹੀਂ, ਮੈਂ ਪਾਉਣਾ ਹੁਣੇ, ਪਾਉਣਾ ਪਾਉਣਾ। ਬਾਪੂ, ਆ ਰੋਟੀ ਰੱਖ ਬਸ ਇੱਕ ਵਾਰ, ਪਾਣੀ ਵੀ ਫੇਰ ਪੀ ਲਈ, ਮੈਂ ਲੇਟ ਹੋ ਜਾਣਾ। ਫੇਸਬੁੱਕ ਤੇ ਪਾਉਣਾ ਸੀਗਾ ਫਾਦਰ ਡੇ ਅੱਜ, ਤੂੰ ਘਰ ਜਾਣ ਕੀ ਕਹਿੰਦਾ ਫਾਦਰ ਡੇ ਕੀ ਹੁੰਦਾ।
ਉਹ ਕੀ ਹੁੰਦਾ?
ਹਾਂ, ਐਂ ਕਰ, ਹੱਥ ਰੱਖ ਸਿਰ ਰੱਖ। ਓਏ ਇਹਨੂੰ ਛੱਡ ਦੇ ਹੁਣ, ਇੱਥੇ ਰੱਖ ਹੱਥ, ਉਧਰ ਨੂੰ ਮੂੰਹ ਕਰ,
ਹੋਰ ਕੀ ਲੱਗੀ ਵੇ ਪੁੱਤ?
ਤੂੰ ਉਧਰ ਨੂੰ ਮੂੰਹ ਕਰ, ਕੋਈ ਨਹੀਂ, ਕੋਈ ਮਰਦਾ ਨਹੀਂ। ਇਹ ਹਾਂ, ਇੱਕ ਹੋਰ ਖਿੱਚ ਲੈਂਦੇ। ਹਾਂ ਹਾਂ, ਫਾਦਰ ਡੇ ਤੇ ਪਾਉਣੀ ਹੈ, ਤੈਨੂੰ ਕੀ ਪਤਾ ਸੀ ਕੀ ਹੈ? ਬੋਲਦਾ ਨਹੀਂ। ਫਾਦਰ ਡੇ ਤੇ ਪਾ ਰਿਹਾ ਹੈ, ਕਦੇ ਪਾਈਆਂ ਵੀ ਹੈ, ਪਰ ਛੋਟੇ ਵੇਲੇ ਕਿੱਥੇ ਸੀ ਨੈਟ। ਬੋਲਦਾ ਨਹੀਂ।